ਮਿੰਟਾਂ 'ਚ ਤੁਹਾਨੂੰ ਸੈੱਟ ਮਿਲ ਜੂਗਾ ਤੇ ਇੰਨੀ ਐਕਟਿਵ ਇਹਨਾਂ ਦੀ ਸਰਵਿਸ ਦੇਖ ਕੇ ਸਾਡਾ ਦਿਲ ਖੁਸ਼ ਹੋ ਗਿਆ ਜੀ।
ਹੂੰ ਹੂੰ ਜੈ ਮਾਤਾ ਦੀ ਦੋਸਤੋ। ਕਹਿੰਦੇ ਜਦੋਂ ਨਾ ਇੰਜਨ ਦੇ ਵਿੱਚ ਦਮ ਹੁੰਦਾ ਨਾ ਤਾਂ ਡੱਬੇ ਨਹੀਂ ਦਬਦੇ। ਜਦੋਂ ਸਾਡਾ ਕਹਿੰਦਾ ਬਾਊ ਇੰਨਾ ਮਿਹਨਤੀ ਆ, ਮੁੰਡਾ ਕਹਿੰਦਾ ਕਹਿੰਦਾ ਮੈਂ ਵੀ ਨਹੀਂ ਦਬਦਾ। ਓਪੋ ਦਾ ਪ੍ਰਮੋਟਰ ਰਾਹੁਲ ਇੱਧਰ ਆ ਬੇਟਾ, ਇਹ ਰਾਹੁਲ ਕੁਮਾਰ ਆਈ ਇਹਨਾਂ ਦਾ ਨਾਮ, ਓਪੋ ਦਾ ਪ੍ਰਮੋਟਰ ਹੈ। ਮੇਰੇ ਕੋਲੇ ਓਪੋ ਦੇ ਸੈੱਟਾਂ ਨੂੰ ਦਿਖਾਉਂਦੇ ਨੇ। ਇਹਨਾਂ ਕਸਟਮਰ ਆਏ ਇਮਤਿਆਜ਼ ਔਰ ਨਦੀਮ, ਮੁਹੰਮਦ ਨਦੀਮ ਔਰ ਇਮਤਿਆਜ਼, ਇਹ ਸੀ ਮਲੇਰਕੋਟਲੇ ਤੋਂ। ਇਹਨਾਂ ਨੇ F ਸਤਾਈ Pro Plus ਇਹਨਾਂ ਨੇ ਪਸੰਦ ਕਰ ਲਿਆ। ਸਾਡੇ ਕੋਲੇ ਰੰਗ ਪਿਆ ਸੀ ਬਲੂ, ਕਹਿੰਦੇ ਜੀ ਪਿੰਕ ਲੈਣਾ। ਪਿੰਕ ਕੁਦਰਤੀ ਰੰਗ ਸਾਡੇ ਕੋਲੇ ਨਹੀਂ ਸੀਗਾ। ਔਰ ਮੁੰਡੇ ਨੂੰ ਪਤਾ ਲੱਗਿਆ, ਨੇ ਆਪਣੇ ਟੀਐਲ ਟੀਮ ਲੀਡਰ ਨਾਲ ਗੱਲ ਕੀਤੀ, ਉਹਨਾਂ ਨੇ ਫਾਈਂਡ ਆਊਟ ਕੀਤਾ ਕਿ ਪੱਚੀ ਕਿਲੋਮੀਟਰ ਦੂਰ ਪਿਆ ਜੀ ਸੈੱਟ। ਮੁੰਡਾ ਮੁੰਡੇ ਨੇ ਇਹ ਨਹੀਂ ਕਿਹਾ ਸਾਡੇ ਨੇ ਕਸਟਮਰ ਨੂੰ ਕਿ ਕੱਲ ਨੂੰ ਆਇਓ। ਛੇ ਵਜੇ ਦਾ ਟਾਈਮ ਸ਼ਾਮ ਦਾ, ਪੂਰੀ ਠੰਡ ਪੈ ਰਹੀ ਆ, ਤੁਹਾਨੂੰ ਪਤਾ ਹੀ ਆ, ਜਦੋਂ ਮੈਂ ਰੀਲ ਬਣਾ ਰਿਹਾ ਤੁਹਾਨੂੰ ਪਤਾ ਹੀ ਆ ਠੰਡ ਕਿੰਨੀ ਕੁ ਪੈ ਰਹੀ ਆ ਬਾਹਰ, ਹੈ ਨਾ। ਮੋਟਰਸਾਈਕਲ ਚੱਕਿਆ, ਕਹਿੰਦਾ ਜੀ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਰੁਕੋ ਬਸ, ਮੈਂ ਤੁਹਾਨੂੰ ਸੈੱਟ ਅੱਜ ਹੀ ਦਵਾਂਗਾ। ਮੋਟਰਸਾਈਕਲ ਤੇ ਇਕੱਲਾ ਹੀ ਚਲਾ ਗਿਆ ਜੀ ਸੈੱਟ ਲੈਣ ਲਈ। ਵੀਹ ਕਿਲੋਮੀਟਰ ਜਾਣ, ਵੀਹ ਕਿਲੋਮੀਟਰ ਆਉਣ, ਮਤਲਬ ਚਾਲੀ ਕਿਲੋਮੀਟਰ ਮੋਟਰਸਾਈਕਲ ਤੇ ਸੈੱਟ ਲੈ ਕੇ ਆਇਆ। ਬਾਕੀ ਇਮਤਿਆਜ਼, ਸਹੀ ਗੱਲ ਹੈ ਜਾਂ ਗਲਤ ਹੈ ਦੱਸੋ?
ਜੀ ਸਹੀ ਗੱਲ ਹੈ।
ਹੈ ਜੀ।
ਇਹਨਾਂ ਨੇ ਸਾਨੂੰ ਕਿਹਾ ਵੀ ਸਰ ਤੁਸੀਂ ਵੀਹ ਬਸ ਵੀਹ ਮਿੰਟ ਰਿਕੁਐਸਟ ਹੈ ਮੇਰੀ, ਤੁਸੀਂ ਉਰੇ ਰੁਕੋ, ਵੀਹ ਮਿੰਟਾਂ 'ਚ ਤੁਹਾਨੂੰ ਸੈੱਟ ਮਿਲ ਜੂਗਾ ਤੇ ਇੰਨੀ ਐਕਟਿਵ ਇਹਨਾਂ ਦੀ ਸਰਵਿਸ ਦੇਖ ਕੇ ਸਾਡਾ ਦਿਲ ਖੁਸ਼ ਹੋ ਗਿਆ ਜੀ ਸਰ।
ਹੂੰ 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 ਹਾਂਜੀ ਮੁਹੰਮਦ ਨਦੀਮ ਜੀ, ਕਿਵੇਂ ਲੱਗਿਆ ਇੱਥੇ ਆ ਕੇ ਜੀ?
ਹੋਰ ਬੋਲੋ ਸਰ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹੈ ਜੀ, ਜੋ ਮੈਂ ਗੱਲ ਕਹੀ ਬਿਲਕੁਲ, ਸਾਡਾ ਮੁੰਡੇ ਦਾ ਸੁਭਾਅ ਕਿਵੇਂ ਲੱਗਿਆ ਤੁਹਾਨੂੰ?
ਜੀ ਜੀ ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹੈ ਜੀ, Thank you so much, ਬਹੁਤ ਵਧੀਆ, thank you so much Rahul ji, thank you so much, well done, God bless. ਉਧਰ ਦੇਖੋ, ਜੈ ਮਾਤਾ ਦੀ ਜੀ, ਜੈ ਮਾਤਾ ਦੀ।